ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ। ਨਮੋ ਮਾਤਾ ਸਾਹਿਬ ਦੇਵਾ, ਨਮੋ ਮਾਤਾ ਸਾਹਿਬ ਦੇਵਾ। ਗੁਰਮੁਖ ਪਿਆਰਿਓ, ਜੋ ਆਪਣੀ ਜ਼ਿੰਦਗੀ ਹੈ ਨਾ, ਜ਼ਿੰਦਗੀ, ਜੀਵਨ ਕਾਲ, ਜਿਉਣ ਦਾ ਸਮਾਂ, ਇਹਦੇ ਵਿੱਚ ਜੇ ਰਸ ਨਹੀਂ ਤਾਂ ਬੰਦਾ ਜ਼ਿੰਦਗੀ ਜਿਉਣਾ ਪਸੰਦ ਨਹੀਂ ਕਰਦਾ। ਜੇ ਤੁਹਾਨੂੰ ਰਸ ਆ ਗਿਆ, ਜੇ ਮਾੜੇ ਕੰਮਾਂ ਵਿੱਚ ਰਸ ਆ ਗਿਆ, ਤਾਂ ਵੀ ਲੰਮੀ ਉਮਰ ਜਿਉਣ ਨੂੰ ਜੀ ਕਰਦਾ। ਠੱਗੀਆਂ ਠੋਰੀਆਂ ਦਾ ਰਸ ਪੈ ਗਿਆ ਤਾਂ ਵੀ ਲੰਮੀ ਉਮਰ ਜਿਉਣ ਨੂੰ ਜੀ ਕਰਦਾ, ਕਿਉਂਕਿ ਰਸ ਆ ਗਿਆ ਨਾ। ਜੇ ਮਾੜੇ ਕੰਮਾਂ ਦੇ ਵਿੱਚ ਵੀ, ਜਿਹੜੀ ਕਿ ਸਮਾਜਿਕ ਬੁਰਿਆਈਆਂ ਨੇ, ਉਹਨਾਂ ਵਿੱਚ ਰਸ ਨਾ ਹੁੰਦਾ, ਤਾਂ ਜਿਨ੍ਹਾਂ ਨੂੰ ਅਸੀਂ ਬੁਰਿਆਈਆਂ ਆਖਦੇ ਹਾਂ, ਉਹ ਬੁਰਿਆਈਆਂ ਕੋਈ ਨਾ ਕਰਦਾ। ਸੋ ਦੂਸਰੇ ਪਾਸੇ, ਬਿਖੈ ਬਨ ਫੀਕਾ ਤਿਆਗਿ ਰੀ ਸਖੀਏ, ਨਾਮ ਮਹਾਰਸ ਪੀਓ। ਗੁਰੂ ਸਾਹਿਬ ਕਹਿੰਦੇ ਸਾਰੇ ਰਸ ਨੇ ਜਿਹੜੇ ਰਸ, ਉਹ ਮਿੱਠੇ ਲੱਗਦੇ ਨੇ ਬੰਦੇ ਨੂੰ, ਪਰ ਰਸਾਂ ਦਾ ਰਸ, ਰਸਾਂ ਸਿਰ ਰਸ, ਸ਼੍ਰੋਮਣੀ ਰਸ, ਮਹਾਰਸ ਕਹਿੰਦੇ ਉਹ ਨਾਮ ਦਾ ਰਸ ਹੈ। ਜੇ ਵਾਹਿਗੁਰੂ ਗੁਰੂ ਜੀ ਕਹਿੰਦੇ ਨੇ ਕਿ ਨਾਮ ਦਾ ਰਸ ਮਿੱਠਾ ਹੈ, ਪਰ ਸਾਨੂੰ ਆ ਨਹੀਂ ਰਿਹਾ, ਇਹਦਾ ਮਤਲਬ ਕਿਤੇ ਗੜਬੜ ਹੈ। ਸੋ ਗੜਬੜ ਮਹਾਰਾਜ ਸੰਗਤ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਮ ਵਿੱਚ ਰਸ ਨਹੀਂ ਆ ਰਿਹਾ, ਗੜਬੜ ਹੈ। ਸਾਨੂੰ ਸੰਗਤ ਜੀ ਸਮਝਣ ਦੀ ਲੋੜ ਹੈ। ਬਹੁਤੇ ਬੰਦੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਬਾਣੀ ਪੜ੍ਹਦੇ ਨੇ, ਨਿਤਨੇਮ ਕਰਦੇ ਨੇ। ਸੰਗਤ ਜੀਓ, ਜੇ ਤੁਸੀਂ ਨਾਮ ਸਿਮਰਨ, ਬਾਣੀ, ਸਭ ਕੁਛ ਇੱਕ ਬੋਝ ਬਣ ਗਿਆ ਨਾ ਤੁਹਾਡੇ ਵਾਸਤੇ, ਵੀ ਪਾਠ ਕਰਨਾ ਪਿਆ, ਨਿਤਨੇਮ ਕਰਨਾ ਪਿਆ। ਜਦੋਂ ਨਿਤਨੇਮ ਕਰ ਲਿਆ, ਉਹ ਕਹਿੰਦੇ ਨੇ, "ਚੱਲ ਸ਼ੁਕਰ ਹੈ, ਹੋ ਗਿਆ, ਓਹੋ, ਮਸਾਂ ਹੋਇਆ, ਤਾਂ ਜੀ ਨਹੀਂ ਕਰਦਾ ਸੀ ਨਿਤਨੇਮ ਨੂੰ, ਬਾਣੀ ਨੂੰ, ਅੱਜ ਹੋ ਗਿਆ।" ਬਾਣੀ ਪੜ੍ਹਦੇ ਕੋਈ ਰਸ ਨਹੀਂ, ਪਰ ਜਦੋਂ ਹੋ ਗਿਆ, ਉਹ ਇੱਕ ਨਾ ਜਿਵੇਂ ਕਹਿੰਦੇ ਉਲਾਮਾ ਉਤਾਰਨਾ, ਉਲਾਮਾ ਉਤਾਰਤਾ ਵੀ ਹੋ ਗਿਆ, ਚਲੋ ਕਰਜ਼ਾ ਉਤਾਰਤਾ, ਰਸ ਨਹੀਂ।
ਇੱਕ ਬਸ ਆਪਦੇ ਮਨ ਨੂੰ ਸੰਤੁਸ਼ਟੀ ਕਰ ਲੈਣੀ ਵੀ ਨਾਮ ਜਪ ਲਿਆ ਇੰਨਾ ਚਿਰ ਵਾਹਿਗੁਰੂ। ਜ਼ਿਆਦਾਤਰ ਬਾਣੀ ਪੜ੍ਹਨ ਵਾਲਾ ਨਾਲ ਹੁੰਦਾ ਹੈ, ਨਿਤਨੇਮ ਕਰਨ ਵਾਲਿਆਂ ਨਾਲ। ਸੰਗਤ ਜੀ, ਸਹਿਜ ਵਿੱਚ ਆਓ। ਕਈ ਲੋਕ ਨੇ, ਗੁਰੂ ਕੀ ਸੰਗਤ ਹੈ, ਉਹਨਾਂ ਤੋਂ ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ ਜਾਂਦਾ, ਉੱਠਿਆ ਜਾਂਦਾ ਹੀ ਨਹੀਂ। ਜਦੋਂ 11-12 ਵੱਜ ਜਾਂਦੇ ਨੇ, ਦੁਪਹਿਰ ਹੋ ਜਾਂਦੀ ਹੈ, ਉਹ ਫੁਰਨੇ ਕਰਦੇ ਨੇ ਵੀ ਜੇ ਮੈਂ ਵੀ ਅੰਮ੍ਰਿਤ ਵੇਲੇ ਉੱਠਾਂ, ਇਹ ਕਰਾਂ, ਵਾਹ ਕਰਾਂ। ਫੁਰਨਾ, ਇੱਕ ਲੋਚਾਂ, ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਲੋਚ ਬਹੁਤ ਹੈ ਅੰਦਰ, ਇੱਛਾ ਬਹੁਤ ਹੈ। ਸੋ ਸੰਗਤ ਜੀਓ, ਤੁਸੀਂ ਨਾ ਕਦੇ ਵੀ ਬਾਣੀ ਨੂੰ ਬੇਰਸ ਹੋ ਕੇ ਨਾ ਪੜ੍ਹੋ। ਇਹ ਵੀ ਇੱਕ ਨਾ ਅਵਸਥਾ ਹੁੰਦੀ ਹੈ। ਜੇ ਤੁਹਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਨਾ, ਤਾਂ ਤੁਸੀਂ ਇੱਕ ਮਨ ਨੂੰ ਫਸਾਓ ਵੀ ਇਹ ਮੇਰਾ ਮਨ ਵੀ ਨਾਮ ਜਪਣ ਲੱਗ ਜੇ। ਇੱਕ ਵਾਰ ਤਾਂ ਤੁਸੀਂ ਇਸ ਤਰ੍ਹਾਂ ਆਓ ਕਿ ਨਾਮ ਜਪਣ ਲੱਗ ਜੇ, ਜਿਵੇਂ ਮਰਜ਼ੀ ਜਪਣ ਲੱਗ ਜੇ ਤੇ ਜਦੋਂ ਮਰਜ਼ੀ ਜਿਹੜੇ ਸਮੇਂ ਲੱਗ ਜੇ। ਜਿਵੇਂ ਆਪਾਂ ਆਪਦੇ ਬੱਚੇ ਨੂੰ ਕਹਿੰਦੇ ਆ ਕਿ ਚਲੋ ਕੰਮ ਕਰਨ ਤਾਂ ਲੱਗ ਪਿਆ, ਕਹਿਣਾ ਤਾਂ ਮੰਨਦਾ ਹੈ, ਟਿਕਾਅ ਵਿੱਚ ਤਾਂ ਹੈ, ਸਹਿਜ ਵਿੱਚ ਤਾਂ ਹੈ, ਭਟਕਦਾ ਤਾਂ ਨਹੀਂ ਬੱਚਾ, ਗੁੱਸੇ ਤਾਂ ਨਹੀਂ ਹੁੰਦਾ, ਗੱਲ ਮੰਨ ਲੈਂਦਾ, ਦੇਰ ਮੰਨਦਾ, ਦੇਰ ਨੂੰ ਮੰਨਦਾ, ਚਿਰ ਲਾ ਕੇ ਮੰਨ ਲੈਂਦਾ। ਆਪਾਂ ਕਹਿੰਦੇ ਚਲੋ ਸ਼ੁਕਰ ਹੈ। ਸੰਗਤ ਜੀ, ਇਹ ਮਨ ਹੈ ਨਾ ਜਿਹੜਾ, ਮਨ ਸ਼ੈਤਾਨ ਹੈ, ਇਹਦੀਆਂ ਰਮਜ਼ਾਂ ਤੁਸੀਂ ਸਮਝੋ। ਸਭ ਤੋਂ ਵੱਡੀ ਗੱਲ ਤਾਂ ਪਹਿਲੀ ਵਾਰੀ ਇਹੀ ਹੁੰਦੀ ਹੈ ਕਿ ਇਹਨੂੰ ਨਾਮ ਵਿੱਚ ਲਾ ਲੈਣਾ, ਅੰਮ੍ਰਿਤ ਵੇਲੇ ਲਾ ਲੈਣਾ ਜਾਂ ਸ਼ਾਮ ਨੂੰ ਜਾਂ ਰਾਤ ਨੂੰ ਜਾਂ ਦੁਪਹਿਰੇ। ਪਹਿਲੀ ਵਾਰ ਤਾਂ ਇਹਨੂੰ ਸੁਭਾਅ ਪਾਓ। ਕਈ ਵਾਰੀ ਬਹੁਤ ਬਹੁਤ ਬਾਣੀ ਪੜ੍ਹਦੇ ਨੇ, ਪਰ ਮਨ ਨਾ ਬੇਰਸ, ਅੱਕੇ ਜੇ, ਬਸ ਗੱਲ ਗੱਲ ਤੇ ਗੁੱਸਾ ਆਉਣਾ। ਕਹਿੰਦੇ ਬਾਣੀ ਵੀ ਬਹੁਤ ਪੜ੍ਹਦੇ ਆ, ਗੁੱਸਾ ਨਹੀਂ ਆਉਣੋਂ ਹਟਦਾ। ਇਹ ਬਹੁਤ ਵੱਡੀ ਪ੍ਰੋਬਲਮ ਹੈ ਸੰਗਤ ਜੀ। ਜੇ ਅਸੀਂ ਆਪਣੇ ਗੁਰਸਿੱਖ ਸੰਗਤ ਨੂੰ, ਸਿੱਖ ਕੌਮ ਨੂੰ ਸਹਿਜ ਦੀਆਂ ਗੱਲਾਂ ਨਹੀਂ ਦੱਸਦੇ ਨਾ, ਫਿਰ ਗੱਲ ਪਤਾ ਕਿੱਥੇ ਤੱਕ ਚਲੀ ਜਾਂਦੀ ਹੈ? ਗੱਲ ਸੰਗਤ ਜੀ ਨਾਸਤਿਕ ਪੁਣੇ ਤੱਕ ਚਲੀ ਜਾਂਦੀ ਹੈ ਵੀ ਦੇਖ ਲਈ ਬਾਣੀ ਪੜ੍ਹ ਕੇ ਕੁਛ ਨਹੀਂ ਹੈਗਾ, ਕੁਛ ਨਹੀਂ, ਨਾ ਕੋਈ ਟਿਕਾ, ਨਾ ਸਹਿਜ, ਕੋਈ ਰਸ ਨਹੀਂ। ਉਹ ਪਤਾ ਕੀ ਸੁਣਦੇ ਨੇ? ਉਹ ਸਭ ਕੁਛ ਪਰਾਂ ਰੱਖ ਕੇ, ਪੋਥੀਆਂ ਪਰਾਂ ਲੈ ਜਾਓ, ਗੁਟਕੇ ਪਰਾਂ ਲੈ ਜਾਓ, ਆਹ ਸਭ ਕੁਛ। ਉਹ ਪਤਾ ਕੀ ਕਰਦੇ ਨੇ? ਉਹ ਕਰਦੇ ਨੇ, ਮੈਨੂੰ ਓਸ਼ੋ ਬਹੁਤ ਸੋਹਣਾ ਲੱਗਦਾ, ਉਹਦੇ ਵਿਚਾਰ ਬਹੁਤ ਵਧੀਆ ਲੱਗਦੇ ਨੇ। ਫਲਾਣੇ ਸੰਤਾਂ ਦੀ, ਭਾਵੇਂ ਉਹ ਗੁਰਮਤਿ ਦੇ ਨਾਲ ਨਹੀਂ ਉਹਨਾਂ ਦੀ ਗੱਲਾਂ ਮਿਲਦੀਆਂ, ਪਰ ਸੰਗਤ ਜੀ, ਜਿਹੜੇ ਦੂਜੇ ਪੰਥ ਵਾਲੇ ਨੇ, ਉਹਨਾਂ ਵਿੱਚ ਵੀ ਬਹੁਤ ਖੂਬੀਆਂ ਹੁੰਦੀਆਂ ਨੇ। ਉਹ ਸੰਗਤ ਦੀ, ਲੋਕਾਂ ਦੀਆਂ ਰਮਜ਼ਾਂ ਫੜਦੇ ਨੇ। ਅਸੀਂ ਇੱਕੋ, ਸਾਡੇ ਵਿੱਚ ਘਾਟ ਕੀ ਹੈ? ਅਸੀਂ ਨਾ ਮੱਲੋ ਮੱਲੀ ਥੋਪਣ ਲੱਗ ਜਾਂਦੇ ਹਾਂ ਕਈ ਵਾਰੀ ਧਰਮ ਜਾਂ ਨਾਮ ਜਾਂ ਬਾਣੀ। ਨਹੀਂ, ਨਹੀਂ, ਐ ਨਹੀਂ ਕਰਨਾ ਚਾਹੀਦਾ। ਹਰ ਇੱਕ ਬੰਦਾ ਜ਼ੀਰੋ ਤੋਂ ਚੱਲਦਾ ਹੁੰਦਾ, ਜ਼ੀਰੋ ਤੋਂ ਅੱਪ ਹੁੰਦਾ ਹੌਲੀ ਹੌਲੀ। ਜੇ ਤੁਹਾਡਾ ਨਾਮ ਸਿਮਰਨ ਕਰਨ ਨੂੰ ਜੀ ਨਹੀਂ ਕਰਦਾ ਨਾ, ਤੁਸੀਂ ਕੋਈ ਨਾ ਟਿਕਾ ਵਿੱਚ ਆ ਜਾਓ, ਅਰਦਾਸ ਕਰੋ, ਮਹਾਰਾਜ ਹਾ ਹਾ ਪ੍ਰਭ ਰਾਖ ਲੇਹੋ, ਹਮ ਤੇ ਕਛੂ ਨਾ ਹੋਏ ਮੇਰੇ ਸੁਆਮੀ, ਕਰ ਕਿਰਪਾ ਆਪਣਾ ਨਾਮ ਦਿਓ। ਹੇ ਪ੍ਰਭੂ, ਮੈਥੋਂ ਕੁਛ ਨਹੀਂ ਹੁੰਦਾ, ਮੈਨੂੰ ਬੇਨਤੀਆਂ ਜੋਗਾ ਹੀ ਰੱਖ ਲੈ ਬਸ। ਤੁਸੀਂ ਆਪ ਹੀ ਮੈਨੂੰ ਨਾਮ ਦਾ ਕਿਣਕਾ ਦਿਓ, ਮੈਂ ਤੇਰੇ ਆਸਰੇ ਹਾਂ ਸੱਚੇ ਪਾਤਸ਼ਾਹ ਮਹਾਰਾਜ। ਨਾ ਮੇਰੇ ਕੋਲ ਰਸ ਹੈ, ਨਾ ਕੋਈ ਬਾਣੀ ਹੈ। ਤੁਸੀਂ ਸੰਗਤ ਜੀ, ਜੇ ਤੁਹਾਡੇ ਨਾ ਅੱਕੇ ਹੋਏ ਹੋ ਤੁਸੀਂ, ਤੁਸੀਂ ਅਰਦਾਸ ਤੇ ਆ ਜਾਓ, ਬੇਨਤੀਆਂ ਤੇ ਆ ਜਾਓ। ਇਹ ਸਾਰੀਆਂ ਅਵਸਥਾਵਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ, ਗੁਰੂ ਗ੍ਰੰਥ ਸਾਹਿਬ ਬੋਲ ਕੇ ਦੱਸਦੇ ਨੇ। ਨਿਢਾਲ ਹੋ ਕੇ ਪੈ ਜਾਓ, ਜਿਵੇਂ ਬੰਦਾ ਅੱਕਿਆ ਥੱਕਿਆ ਹੋਇਆ ਕਹਿੰਦਾ ਵੀ ਮੈਥੋਂ ਕੁਛ ਨਹੀਂ ਬਣਦਾ, ਬਸ ਮੈਨੂੰ ਨਹੀਂ ਪਤਾ। ਇਸ ਤਰ੍ਹਾਂ ਨਾ ਜਦੋਂ ਤੁਸੀਂ ਕੁਛ ਨਹੀਂ ਕਰਨ ਨੂੰ ਜੀ ਕਰਦਾ ਆਪਦਾ, ਤੁਸੀਂ ਜੇ ਬੈੱਡ ਤੇ ਵੀ ਡਿੱਗਦੇ ਹੋ ਵੀ ਮੈਂ ਤਾਂ ਜ਼ਿੰਦਗੀ ਤੋਂ ਮਨ ਅੱਕ ਗਿਆ, ਤੁਸੀਂ ਇਹ ਨਾ ਸੋਚੋ। ਤੁਸੀਂ ਸੋਚੋ ਵੀ ਮੈਂ ਕੁਛ ਨਹੀਂ ਕਰਨਾ, ਮੈਂ ਨਿਰਵਿਚਾਰ ਹੋਣਾ ਹੈ, ਬਸ ਨਿਰਵਿਚਾਰ ਹੋ ਜਾਓ, ਕੋਈ ਵੀ ਫੁਰਨਾ ਨਾ ਕਰੋ। ਇੱਕ ਫੁਰਨਾ ਕਰੋ, ਮਹਾਰਾਜ ਵੀ ਜੇ ਤੁਸੀਂ ਜਪਾਓਗੇ ਮੈਂ ਜਪ ਲੂੰਗਾ। ਮਿਹਰ ਦੇ ਘਰ ਆ ਜਾਓ, ਬਸ 2 ਕੁ ਮਿੰਟ ਪਏ ਰਹੋ ਅਰਦਾਸ ਵਿੱਚ ਆ ਕੇ। ਜਦ ਤੁਸੀਂ ਡਿੱਗਦੇ ਹੋ ਬੈੱਡ ਤੇ ਨਿਢਾਲ ਹੋ ਕੇ ਪੈ ਜਾਂਦੇ ਹੋ, ਲੇਟ ਜਾਂਦੇ ਹੋ, ਤਾਂ ਇਹੋ ਸਮਝੋ ਵੀ ਮੈਂ ਮਹਾਰਾਜ ਦੇ ਚਰਨਾਂ ਵਿੱਚ ਡਿੱਗ ਗਿਆ, ਬਸ ਮਹਿਸੂਸ ਹੀ ਕਰਨਾ ਹੁੰਦਾ। ਆਪਣੇ ਆਪ ਹੀ 2 ਮਿੰਟਾਂ ਬਾਅਦ, 5 ਮਿੰਟਾਂ ਬਾਅਦ ਤੁਹਾਡੇ ਅੰਦਰ ਵਾਹਿਗੁਰੂ ਵਾਹਿਗੁਰੂ ਚੱਲਣ ਲੱਗ ਜਾਏਗਾ। ਐਨੇ ਤੁਸੀਂ ਕਈ ਵਾਰੀ ਮਨ ਸੰਗਤ ਜੀ ਸਭ ਕੁਝ ਛੱਡਣਾ ਚਾਹੁੰਦਾ ਹੈ, ਨਾ ਬਾਣੀ ਨਾ ਨਾਮ, ਚੁੱਪ ਦੀ ਅਵਸਥਾ। ਚੁੱਪ ਦੀ ਅਵਸਥਾ ਵੀ ਭਾਲਦਾ ਹੁੰਦਾ ਮਨ, ਇਹਨੂੰ ਪਕੜ ਕਰੋ ਤੁਸੀਂ। ਉਦੋਂ ਕੀ ਬੰਦਾ ਪਤਾ ਕੀ ਸੋਚਦਾ ਵੀ ਨਾ ਤਾਂ ਮੈਂ ਕੰਮ ਕਰਨ ਨੂੰ ਜੀ ਕਰਦਾ, ਨਾ ਸੰਸਾਰੀ ਫੁਰਨਿਆਂ ਨੂੰ, ਨਾ ਮੈਨੂੰ ਕਿਸੇ ਨਾਲ ਮੋਹ, ਨਾ ਪਿਆਰ, ਬਸ ਮੈਨੂੰ ਬੁਲਾਓ ਨਾ। ਹੋਰ ਖਾ ਲੈ ਕੁਛ ਨਾ, ਆ ਸੈਰ ਕਰਨ ਚੱਲੀਏ ਨਾ, ਕੁਛ ਟੀਵੀ ਦੇਖ ਲੈ, ਕੋਈ ਗੀਤ ਸੁਣ ਲੈ, ਫਲਾਣਾ ਧਮਕਾ ਉਹ ਸੌਂਗ ਸੁਣ ਲਓ ਕੋਈ, ਕਹਿੰਦੇ ਕੁਛ ਨਹੀਂ ਕਰਨਾ, ਬਸ ਬੁਲਾਓ ਨਾ ਮੈਨੂੰ, ਇਕੱਲੇ ਨੂੰ ਪੈ ਜਾਣ ਦਿਓ। ਉਹ ਗੱਲ ਬਹੁਤ ਵਧੀਆ ਹੁੰਦੀ ਹੈ। ਉਦੋਂ ਸੰਸਾਰੀ ਸਾਰੇ ਖਿਆਲਾਂ ਤੋਂ ਮਨ ਟੁੱਟ ਗਿਆ, ਇੱਕ ਪਾਸੇ ਹੋ ਗਿਆ, ਉਹ ਚੁੱਪ ਦੀ ਅਵਸਥਾ ਹੈ। ਉਦੋਂ ਬਸ ਬੇਨਤੀ ਕਰਕੇ, ਮਹਾਰਾਜ ਜੇ ਤੁਸੀਂ ਜਪਾ ਲਓਗੇ ਮੈਂ ਜਪ ਲੂੰਗਾ। ਜੇ ਅੰਮ੍ਰਿਤ ਵੇਲੇ ਨਹੀਂ ਜਪਿਆ ਜਾਂਦਾ, ਤੁਸੀਂ ਸੰਗਤ ਜੀ ਉਡੀਕ ਕਰਦੇ ਰਹੋ, ਭਾਣੇ ਵਿੱਚ ਆ ਜਾਓ।
ਤੇ ਆਪੇ ਤੁਹਾਡਾ ਜੇ ਦੁਪਹਿਰੇ ਨਾਮ ਜੀ ਜਪਣ ਨੂੰ ਜੀ ਕਰਦਾ, ਤੁਸੀਂ ਦੁਪਹਿਰੇ ਸ਼ੁਰੂ ਹੋ ਜਾਓ, ਦੁਪਹਿਰ ਨੂੰ 12 ਵਜੇ, 11 ਵਜੇ, 10 ਵਜੇ। ਪਰ ਇਹ ਨਾ ਕਰੋ ਕਿ ਮੈਥੋਂ ਅੰਮ੍ਰਿਤ ਵੇਲੇ ਜਪਿਆ ਨਹੀਂ ਗਿਆ, ਹੁਣ ਮੈਂ ਕੀ ਕਰਾਂ। ਜਦ ਤੁਸੀਂ ਇੱਕ ਵਾਰੀ ਰਸ ਵਿੱਚ ਆ ਗਏ ਨਾ, ਦੁਪਹਿਰ ਨੂੰ ਹੀ 2 ਵਜੇ ਹੀ ਦਿਨੇ 10 ਵਜੇ ਹੀ, ਫਿਰ ਤੁਹਾਡਾ ਅੰਮ੍ਰਿਤ ਵੇਲੇ ਆਪਣੇ ਆਪ ਬਣ ਜਾਏਗਾ। ਜਿੱਦ ਵੀ ਨਹੀਂ ਕਰਨੀ ਚਾਹੀਦੀ। ਕਈ ਵਾਰੀ ਨਾ ਸਾਡੇ ਉੱਤੇ ਇੰਨੇ ਅਸੂਲ, ਇੰਨੀ ਭਾਰ ਪਾਇਆ ਪਿਆ ਨਾ, ਜਾਣੀ ਕਿ ਵੀ ਇਹ ਚੀਜ਼ ਬੰਦਾ ਕਹਿੰਦਾ ਵੀ ਇਹਨੂੰ ਤੋੜ ਦੇ ਸਾਰੇ ਕਸ਼ ਨੂੰ, ਬੰਧਨਾਂ ਨੂੰ। ਰਸ ਵਿੱਚ ਆ ਜਾਓ, ਬੰਧਨ ਤੋੜ ਦਿਆ ਕਰੋ, ਰਸ ਵਿੱਚ, ਭਾਣੇ ਵਿੱਚ ਆ ਜਾਓ। ਮਹਾਰਾਜ ਜੇ ਤੁਸੀਂ ਜਪਾਉਂਦੇ ਹੋ ਤਾਂ ਮੈਂ ਜਪਦਾ। ਕਈ ਵਾਰੀ ਕੁਛ ਵੀ ਨਹੀਂ ਕਰਨਾ ਹੁੰਦਾ, ਬਸ ਚੁੱਪ ਨਿਰਵਿਚਾਰ ਹੋ ਕੇ ਲੇਟ ਜਾਓ। ਮਹਾਰਾਜ ਪਾਤਸ਼ਾਹ 1 ਮਿੰਟ ਵਿੱਚ ਇੱਕ ਵਾਰੀ ਵਾਹਿਗੁਰੂ ਕਹਿਣ ਨੂੰ ਜੀ ਕਰਦਾ, ਪਰ ਉਹ ਜਦੋਂ ਕਰਦਾ ਨਾ ਵਾਹਿਗੁਰੂ ਨਿਕਲਦਾ ਸਹਿਜ ਵਿੱਚੋਂ, ਆਨੰਦ ਆ ਜਾਂਦਾ। ਐਂ ਕਰਦੇ ਕਰਦੇ ਨੀਂਦਰ 'ਚ ਚਲੇ ਜਾਓ, ਆਨੰਦ 'ਚ ਚਲੇ ਜਾਓ ਨੀਂਦ ਵਿੱਚ। ਐਂ ਨਿਰਵਿਚਾਰ ਹੋ ਕੇ ਤੁਸੀਂ ਨੀਂਦ 'ਚ ਚਲੇ ਗਏ ਨਾ, ਤੁਹਾਡਾ ਮਨ ਜਦੋਂ ਤੁਸੀਂ ਜਾਗੋਗੇ ਇੰਨੇ ਖੇੜੇ ਵਿੱਚ, ਇੰਨੇ ਸਹਿਜ ਵਿੱਚ ਆਵੇਗਾ, ਤੁਸੀਂ ਕਹੋਗੇ ਬਸ ਹੁਣ ਮੈਨੂੰ ਦੂਜੇ ਤਰ੍ਹਾਂ। ਪਹਿਲਾਂ ਤਾਂ ਕਹਿੰਦੇ ਸੀ ਨਾ ਵੀ ਮੈਨੂੰ ਕੋਈ ਬੁਲਾਓ ਨਾ, ਮੈਂ ਅੱਕਿਆ ਪਿਆ, ਅੱਕ ਕੇ ਨਿਰਵਿਚਾਰ ਹੋਇਆ ਸੀ। ਹੁਣ ਤੁਸੀਂ ਜਦੋਂ ਨਿਰਵਿਚਾਰ ਹੋ ਕੇ ਬਿਨਾਂ ਬੋਲੇ ਚੁੱਪ ਹੋ ਕੇ ਸੌਂ ਜਾਓਗੇ, ਭਾਣੇ ਵਿੱਚ ਆ ਕੇ, ਬੇਨਤੀ ਵਿੱਚ ਆ ਕੇ ਸੌਂ ਜਾਓਗੇ, ਫਿਰ ਜਦੋਂ ਤੁਸੀਂ ਜਾਗੋਗੇ ਤੁਹਾਨੂੰ ਐ ਲੱਗੂਗਾ ਵੀ ਬਿਰਤੀ ਬਸ ਲਾ ਲੈ ਸਮਾਧੀ, ਹੁਣ ਤਾਂ ਸਹਿ ਸੁਭਾਅ ਤੁਹਾਡਾ ਨਾਮ ਜਪੇਗਾ। ਇਹ ਵੀ ਇੱਕ ਅਵਸਥਾ, ਇਸ ਤਰ੍ਹਾਂ ਤੁਸੀਂ ਕਰਕੇ ਦੇਖਿਓ। ਸਭ ਕੁਝ ਛੱਡ ਕੇ ਵੀ ਕਈ ਵਾਰੀ ਮਹਾਰਾਜ ਦੇ ਵਾਹਿਗੁਰੂ ਦੇ ਚਰਨਾਂ ਵਿੱਚ ਹੁੰਦਾ ਬੰਦਾ। ਇਹ ਅਵਸਥਾ ਵੀ ਖੁੰਝਣੀ ਨਹੀਂ, ਖੁੰਝਣ ਨਾ ਦਿਆ ਕਰੋ। ਇਹ ਅਵਸਥਾ ਵੀ ਤੁਸੀਂ ਕੈਚ ਕਰਿਆ ਕਰੋ, ਇਹ ਅਵਸਥਾ ਹੈ ਸੰਗਤ ਜੀ। ਕਈ ਵਾਰੀ ਬਹੁਤ ਨਾਮ ਜਪ ਐਂ ਜਾਂ ਇੱਕ ਬੋਝ ਬਣ ਜਾਂਦੀ ਹੈ ਬਾਣੀ, ਉਦੋਂ ਰਿਲੈਕਸ ਹੋ ਜਾਓ, ਸਹਿਜ ਵਿੱਚ ਆ ਜਾਓ। ਇਹ ਬਾਣੀ, ਇਹ ਨਾ, ਇਹ ਜਾਣੀ ਇਹ ਅਵਸਥਾ ਬਹੁਤ ਸਭ ਤੇ ਆਉਂਦੀ ਹੁੰਦੀ ਹੈ, ਇਹਨੂੰ ਕੈਚ ਕਰਕੇ ਤੁਸੀਂ ਜਿੱਦ ਵੀ ਨਾ ਕਰਿਆ ਕਰੋ। ਫਿਰ ਨਾਮ ਜਪਣ ਨੂੰ ਸਮਾਧੀ ਚੱਲਿਆ ਕਰੋ, ਬਿਨਾਂ ਬੋਲੇ ਰਸ ਮੱਥੇ ਵਿੱਚ ਜਾ ਕੇ ਸੁਰਤੀ ਸ਼ੁਕਰ ਸ਼ੁਕਰ ਕਰਕੇ ਜੁੜ ਜਾ ਕਰੋ। ਬਹੁਤ ਵੱਡੀ ਗੱਲ ਹੈ, ਇਹਨੂੰ ਸੰਭਾਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।